ਰਿਟਰਨ ਦੇ ਵਿੱਚ ਹੋਊਗਾ ਜੀ ਸਾਰਾ ਕੰਮ ਆਪਣਾ।
ਠੀਕ ਹੈ ਜੀ।
ਬੰਦਾ ਮੌਕੇ ਤੇ ਆ ਕੇ ਦੇਖ ਸਕਦਾ, ਬਕਾਇਦਾ CCTV camera ਲਗਾ ਕੇ ਦੇ ਦਾਂਗੇ ਆਪਾਂ। ਜਿਵੇਂ ਮਰਜ਼ੀ, ਚਾਹੇ ਫੋਰਨ ਤੋਂ ਮੇਰੀਆਂ ਪਾਰਟੀਆਂ, ਫੋਰਨ ਤੋਂ ਮੇਰੀ ਡੀਲ ਹੋਈ ਹੋਈ ਆ, ਉਹਨਾਂ ਨੂੰ ਕੈਮਰੇ ਦੇ ਵਿੱਚ ਆਪਾਂ ਦਿਖਾ ਸਕਦੇ ਹਾਂ।
ਠੀਕ ਹੈ ਜੀ। ਹਾਂਜੀ।
ਸਭ ਤੋਂ ਪਹਿਲਾਂ ਤਾਂ ਆਰਕੀਟੈਕਟ ਦਾ ਕੰਮ ਹੈ ਜੀ, ਫਿਰ ਬਿਲਡਰ ਦਾ ਕੰਮ ਵੀ ਨਾਲ ਹੈ ਆਪਣਾ।
ਹਾਂਜੀ। ਹਾਂਜੀ।
ਆਪਾਂ ਡਰਾਇੰਗ ਤਿਆਰ ਕਰਕੇ ਦਿੰਦੇ ਹਾਂ, ਜਿਨ੍ਹਾਂ ਨੂੰ ਮੰਨ ਲਾ ਟਾਈਮ ਦੀ ਸ਼ੋਰਟੇਜ ਹੁੰਦੀ ਆ, ਉਹਨਾਂ ਨੂੰ ਆਪਾਂ ਕੰਸਟਰਕਸ਼ਨ ਕੋਠੀ ਤਿਆਰ ਵੀ ਕਰਕੇ ਦਿੰਦੇ ਹਾਂ।
ਹੂੰ। ਜੀ।
ਆਪਾਂ ਰਿਟਰਨ ਦੇ ਵਿੱਚ ਕੰਮ ਕਰਦੇ ਹਾਂ, ਐਗਰੀਮੈਂਟ ਦੇ ਨਾਲ ਕੰਮ ਕਰਾਂਗੇ।
ਹਾਂਜੀ।
ਇਹ ਮੇਰੀ ਜ਼ਿੰਮੇਵਾਰੀ ਹੈ, ਜਿਹੜੀ ਆਪਣੀ ਰਿਟਰਨ ਦੇ ਵਿੱਚ ਗੱਲ ਹੋਊਗੀ ਉਹੀ ਸਮਾਨ ਆਊਗਾ, ਉੱਦਾਂ ਹੀ ਕੰਮ ਚੱਲੂਗਾ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਫਾਇਦਾ ਘੱਟੋ ਘੱਟ ਹੈ ਜੇ 2000 ਏਰੀਆ ਤਾਂ 3 ਲੱਖ ਦਾ ਫਾਸਲਾ ਹੋਊਗਾ ਆਮ ਰੇਟ ਨਾਲੋਂ।
ਹੂੰ। ਠੀਕ ਹੈ ਜੀ।
ਹਾਂ, ਏ ਕਲਾਸ ਮਟੀਰੀਅਲ ਯੂਜ਼ ਕਰਦੇ, ਬੀ ਕਲਾਸ ਜੇ ਕੋਈ ਮੇਰੇ ਕੋਲ ਮਟੀਰੀਅਲ ਦੀ ਗੱਲ ਕਰਨ ਆਉਂਦਾ ਜੀ, ਮੈਂ ਉਹ ਡੀਲ ਨਹੀਂ ਫੜਦਾ ਜੀ।
ਡੀਲੇ ਨਹੀਂ ਫੜਦੇ ਹੈਗੇ।
ਹਾਂ, ਮੈਂ ਏ ਕਲਾਸ ਹੀ ਕੰਮ ਕਰਦਾ ਜੀ। ਕੰਮ ਦੇਖੋ ਦਿਲ ਲਾ ਕੇ ਕਰਦੇ ਹਾਂ, ਸਾਰੇ ਰੀਝ ਨਾਲ ਕੰਮ ਕਰਦੇ ਹਾਂ।
ਹਾਂਜੀ। ਹੂੰ।
ਮੈਂ ਬਕਾਇਦਾ ਟੀਮ ਨੂੰ ਆਪਦੀ ਨੂੰ ਇਹ ਕਹਿਣਾ ਵੀ ਮੈਂ ਆਪਦਾ ਘਰ ਸਮਝ ਕੇ ਘਰ ਪਾਉਣਾ ਜੀ।
ਠੀਕ ਹੈ ਜੀ।
ਇਸ ਤੋਂ ਵੱਡੀ ਗੱਲ ਕੋਈ ਛੇਤੀ ਕਰਦਾ ਨਹੀਂ ਹੈਗਾ ਮੇਰੇ ਹਿਸਾਬ ਨਾਲ।
ਲੈ ਵੀ ਦੋਸਤੋ, ਅੱਜ ਦੀ ਵੀਡੀਓ ਬਈ ਉਹਨਾਂ ਵਾਸਤੇ ਹੈਗੀ ਜਿਹੜੇ ਬਾਈ ਕਹਿੰਦੇ ਵੀ ਸਾਡੇ ਕੋਲੇ ਜਗ੍ਹਾ ਤਾਂ ਹੈਗੀ ਹੈਗੀ ਪਰ ਸਾਡੇ ਕੋਲੇ ਟਾਈਮ ਨਹੀਂ ਹੈਗਾ, ਤੇ ਵੀ ਸਾਨੂੰ ਕੋਈ ਐਸਾ ਬਿਲਡਰ ਦਿਓ ਜਿਹੜਾ ਸਾਰਾ ਸਮਾਨ ਹੋਵੇ ਬਾਈ ਦਾ ਤੇ ਸਾਨੂੰ ਘਰ ਪਾ ਕੇ ਦੇ ਦੇ, ਹਨਾ। ਤੁਹਾਡੇ ਲਈ ਬਾਈ ਜੀ ਖਾਸ ਆ ਗਈ, ਕੰਮ ਹੋਊਗਾ ਇੱਕ ਨੰਬਰ, ਨਕਸ਼ੇ ਤੋਂ ਲੈ ਕੇ ਘਰ ਦੀ ਤਿਆਰੀ ਤੱਕ ਦਾ ਕਿਵੇਂ ਹੁੰਦਾਗਾ ਤੇ ਕਿੱਦਾਂ ਦੀ ਫਿਨਿਸ਼ਿੰਗ ਹੁੰਦੀ ਹੈਗੀ, ਪਾਉਂਦੇ ਕਿੱਦਾਂ ਨੇ। ਆਪਾਂ ਅੱਜ ਆਏ ਆ ਬਈ ਜਮਾ ਬਣਦੇ ਉੱਪਰ ਹਨਾ, ਵੀ ਵੀਰ ਘਰ ਕਿਵੇਂ ਰੈਡੀ ਕਰਕੇ ਦਿੰਦੇ ਨੇ, ਸਾਰੀ ਗੱਲਬਾਤ ਕਰ ਦਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਸੁਣਾਓ?
ਠੀਕ ਠਾਕ ਬਾਈ ਜੀ। ਖੜੇ ਕਿੱਥੇ ਆਪਾਂ ਇਸ ਟਾਈਮ ਜੀ?
ਇਹ ਆਪਾਂ ਸੰਗਰੂਰ ਖੜੇ ਹਾਂ ਜੀ, ਕਿਸ਼ਨਪੁਰਾ ਰੋਡ ਤੇ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਕੰਮ ਕਰਦੇ ਨੂੰ ਇਹ?
ਆਪਾਂ ਨੂੰ 4-5 ਸਾਲ ਦੇ ਆਸ-ਪਾਸ ਹੋ ਗਏ ਜੀ।
ਅੱਧਾ ਰੈਡੀ ਹੋ ਗਿਆ ਜਾਂ ਫਿਰ ਹਜੇ ਹੋਣਾ ਜੀ ਇਹ ਘਰ? ਕਿੰਨਾ ਟਾਈਮ ਲੱਗ ਜੂ ਇਹਨੂੰ?
ਹਾਂ, ਕੰਸਟਰਕਸ਼ਨ ਦਾ ਪੂਰੇ ਹੁਣ ਇੰਟੀਰੀਅਰ ਚੱਲ ਪਿਆ ਜੀ ਆਪਣਾ।
ਇੰਟੀਰੀਅਰ ਚੱਲ ਪਿਆ ਜੀ।
ਹਾਂ, ਟਾਈਲ ਲੱਗ ਗਈ, ਬਾਕੀ ਪੇਂਟ ਦਾ ਕੰਮ ਚੱਲ ਰਿਹਾ ਹੁਣ, ਪੁੱਟੀ ਪੁੱਟੀ ਕਰ ਰਹੇ ਨੇਗੇ।
ਠੀਕ ਹੈ ਜੀ। ਕੰਮ ਕੀ ਹੈ ਵੈਸੇ ਆਪਣਾ, ਜੇ ਆਪਾਂ ਕੰਮ ਦੇਖਿਆ ਜਾਵੇ ਕੀ ਕੀ ਕੰਮ ਆਪਾਂ ਕਰਦੇ ਆਂਗੇ?
ਆਪ ਤੋਂ ਸਭ ਤੋਂ ਪਹਿਲਾਂ ਤਾਂ ਆਰਕੀਟੈਕਟ ਦਾ ਕੰਮ ਹੈ ਜੀ, ਫਿਰ ਬਿਲਡਰ ਦਾ ਕੰਮ ਵੀ ਨਾਲ ਹੈ ਆਪਣਾ।
ਹਾਂਜੀ। ਹਾਂਜੀ।
ਆਪਾਂ ਡਰਾਇੰਗ ਤਿਆਰ ਕਰਕੇ ਦਿੰਦੇ ਹਾਂ, ਜਿਨ੍ਹਾਂ ਨੂੰ ਮੰਨ ਲਾ ਟਾਈਮ ਦੀ ਸ਼ੋਰਟੇਜ ਹੁੰਦੀ ਆ, ਉਹਨਾਂ ਨੂੰ ਆਪਾਂ ਕੰਸਟਰਕਸ਼ਨ ਕੋਠੀ ਤਿਆਰ ਵੀ ਕਰਕੇ ਦਿੰਦੇ ਹਾਂ।
ਹੂੰ। ਜੀ। ਠੀਕ ਹੈ ਜੀ।
ਕੰਸਟਰਕਸ਼ਨ ਦਾ ਕੰਮ ਵੀ ਨਾਲ ਹੈ, ਇੰਟੀਰੀਅਰ ਦਾ ਕੰਮ ਵੀ, ਵੁਡਨ ਵਰਕ ਹੋ ਗਿਆ, ਟਾਈਲ, ਸਾਰਾ A to Z ਕੰਮ ਕਰਕੇ ਦਿੰਦੇ, A to Z ਕਰਕੇ ਦਿੰਦੇ ਜੀ।
ਹੂੰ। ਠੀਕ ਹੈ ਜੀ। A to Z ਕੰਮ ਕਰਕੇ ਦਿੰਦੇ ਆਂਗੇ। ਲੈ ਵੀ ਮਿੱਤਰੋ, ਜਾਣੀ ਕਿ ਸਿਰਫ ਤੁਹਾਡੇ ਕੋਲੇ ਇਕੱਲੀ ਥਾਂ ਥਾਂ ਹੋਵੇ ਨਾ, ਜਗ੍ਹਾ ਜਗ੍ਹਾ ਹੋਵੇ, ਬਾਕੀ ਸਾਰਾ ਕੰਮ ਤੁਹਾਡਾ ਹੋਊਗਾ, ਇੱਟਾਂ ਉੱਟਾਂ ਜੋ ਵੀ ਹੋਊਗਾ, cement.
ਹਾਂ ਹਾਂਜੀ ਹਾਂਜੀ, ਸਾਡਾ ਹੋਊਗਾ ਜੀ। A to Z ਆਪਾਂ ਰਿਟਰਨ ਦੇ ਵਿੱਚ ਕੰਮ ਕਰਦੇ ਹਾਂ, ਐਗਰੀਮੈਂਟ ਦੇ ਨਾਲ ਕੰਮ ਕਰਾਂਗੇ।
ਹਾਂਜੀ।
ਇਹ ਮੇਰੀ ਜ਼ਿੰਮੇਵਾਰੀ ਹੈ, ਜਿਹੜੀ ਆਪਣੀ ਰਿਟਰਨ ਦੇ ਵਿੱਚ ਗੱਲ ਹੋਊਗੀ ਉਹੀ ਸਮਾਨ ਆਊਗਾ, ਉੱਦਾਂ ਹੀ ਕੰਮ ਚੱਲੂਗਾ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਆਪਣਾ ਰੇਟ ਕੀ ਆ, ਹੋਰ ਨਾਲ ਕਿਵੇਂ ਹੋਊਗਾ ਜੀ, ਕਿੰਨਾ ਕੁ ਫਾਇਦਾ ਕਿੰਨਾ ਕੁ ਹੋਊਗਾ ਜੀ?
ਉਹ ਮੈਂ ਹਾਂ, ਫਾਇਦਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਆਪਣੀ ਪਹਿਲਾਂ ਹੀ ਵੀਡੀਓ ਬਣੀ ਹੋਈ ਹੈ।
ਹਾਂ। ਹਾਂਜੀ। ਹਾਂਜੀ।
ਫਾਇਦਾ ਘੱਟੋ ਘੱਟ ਹੈ ਜੇ 2000 ਏਰੀਆ ਤਾਂ 3 ਲੱਖ ਦਾ ਫਾਸਲਾ ਹੋਊਗਾ ਆਮ ਰੇਟ ਨਾਲੋਂ।
ਹੂੰ। ਠੀਕ ਹੈ ਜੀ।
ਜਿੰਨਾ ਏਰੀਆ ਹੋਊਗਾ ਉਹਦੇ 'ਚ 2-2.5 ਲੱਖ ਦਾ ਫਾਸਲਾ ਪਾ ਕੇ ਚੱਲੂਗਾ।
ਠੀਕ ਹੈ ਜੀ। ਠੀਕ ਹੈ ਜੀ। ਮਟੀਰੀਅਲ ਤਾਂ ਨਹੀਂ ਕਿਤੇ ਉਹ ਕਰਦੇ ਤੁਸੀਂ ਮਾੜਾ ਲਾਉਂਦੇ ਹੈਗੇ, ਕਿ ਬਹੁਤ ਕਮੈਂਟ ਆਏ ਵੀ ਯਾਰ ਉਹ ਨਾ ਮਟੀਰੀਅਲ ਮਾੜਾ ਲਾਉਣਗੇ।
ਮੈਂ ਉਹੀ ਰਿਟਰਨ ਦੇ ਵਿੱਚ ਹੋਊਗਾ ਜੀ ਆਪਣਾ, ਰਿਟਰਨ ਦੇ ਵਿੱਚ ਹੋਊਗਾ ਜੀ ਸਾਰਾ ਕੰਮ ਆਪਣਾ।
ਠੀਕ ਹੈ ਜੀ।
ਬੰਦਾ ਮੌਕੇ ਤੇ ਆ ਕੇ ਦੇਖ ਸਕਦਾ, ਬਕਾਇਦਾ CCTV camera ਲਗਾ ਕੇ ਦੇ ਦਾਂਗੇ ਆਪਾਂ। ਜਿਵੇਂ ਮਰਜ਼ੀ, ਚਾਹੇ ਫੋਰਨ ਤੋਂ ਮੇਰੀਆਂ ਪਾਰਟੀਆਂ, ਫੋਰਨ ਤੋਂ ਮੇਰੀ ਡੀਲ ਹੋਈ ਹੋਈ ਆ, ਉਹਨਾਂ ਨੂੰ ਕੈਮਰੇ ਦੇ ਵਿੱਚ ਆਪਾਂ ਦਿਖਾ ਸਕਦੇ ਹਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇੰਨੀ ਗਾਰੰਟੀ ਲਾਉਂਦੇ ਹੋ ਜਾਣੀ ਕਿ ਤੁਸੀਂ ਵੀ ਹੂੰ।
ਮੈਂ A to ਜ਼ੈਡ ਗਾਰੰਟੀ ਹੈ ਜੀ ਸਮਾਨ ਦੀ, ਜਿਹੜਾ ਵੀ ਸਮਾਨ ਆਪਾਂ ਇੰਟੀਰੀਅਰ ਦਾ ਲਾਉਣਾ, ਸਿਵਲ ਵਰਕ ਦਾ ਲਾਉਣਾ, ਜਿਹੜੀ ਆਪਣੀ ਡੀਲ ਹੋਊਗੀ ਲਿਖਣ ਦੇ ਰਿਟਨ ਦੇ ਵਿੱਚ, ਉਹੀ ਸਮਾਨ ਲੱਗੂਗਾ ਜੀ।
ਹਾਂਜੀ। ਹੂੰ। ਹਾਂਜੀ।
ਜਦੋਂ ਮਰਜ਼ੀ ਬੰਦਾ ਆ ਕੇ ਹਨੇਰੇ ਸਵੇਰੇ ਮੇਰੀ ਪਿੱਠ ਪਿੱਛੇ ਚੈੱਕ ਕਰ ਸਕਦਾ।
ਹੂੰ। ਠੀਕ ਆ, ਸਹੀ ਗੱਲ ਹੈ ਜੀ।
ਹਾਂ, ਇਹ ਮੇਰੀ ਤਸੱਲੀ ਹੈ, ਮੇਰੀ ਜ਼ਬਾਨ ਹੈ ਜੀ।
ਆਹ ਚੀਜ਼ ਦੇਖ, ਟਾਇਲ ਵਗੈਰਾ ਉਰੇ ਲੱਗ ਚੁੱਕੀ ਆ ਨਾ ਜੀ।
ਹਾਂ, ਇਹ ਕੰਮ ਚੱਲਦਾ ਜੀ, ਅਜੇ ਫਿਨਿਸ਼ਿੰਗ ਨਹੀਂ ਆਈ ਹੈਗੀ, ਤਾਂ ਕਰਕੇ ਥੋੜ੍ਹਾ ਜਿਹਾ ਉਹ ਹੈ, ਡਸਟ ਆਈ ਹੋਈ ਹੈਗੀ ਉੱਪਰ।
ਹੂੰ। ਹਾਂਜੀ, ਠੀਕ ਹੈ ਜੀ।
ਹਾਂ, ਇੱਕ ਜਦੋਂ ਕੰਪਲੀਟ ਫਿਨਿਸ਼ਿੰਗ ਆ ਗਈ, ਤੁਹਾਨੂੰ ਉਹ ਵੀ ਸਾਈਡ 'ਚ ਦਿਖਾ ਦਾਂਗੇ ਆਪਾਂ।
ਠੀਕ ਹੈ ਜੀ।
ਹਾਂ, ਜਦੋਂ ਇਹ ਕੰਪਲੀਟ ਹੋ ਗਈ, ਤੁਹਾਨੂੰ ਇਹ 'ਤੇ ਦੁਬਾਰਾ ਆਪਾਂ ਗੇੜਾ ਮਰਵਾ ਦਾਂਗੇ।
ਠੀਕ ਹੈ ਜੀ, ਬਣਦੇ ਤੇ ਆਏ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਬਾਈ। ਸਾਰਾ ਕੁਝ ਖਿਲ ਰਿਹਾ ਹੋਇਆ ਫਿਲਹਾਲ। ਆ ਜਾਓ ਬਾਈ ਜੀ ਮਾੜਾ ਜਿਹਾ ਜੀ, ਖਿਲ ਰਿਹਾ ਹੋਇਆ ਸਾਰਾ ਕੁਝ ਅਜੇ ਤਾਂ ਨਾ ਜੀ, ਦੇਖ ਸਕਦੇ ਹੋ ਬਾਈ ਨਾ।
ਹਾਂਜੀ ਹਾਂ।
ਆਹ ਸੀਮੈਂਟ ਯੂਜ਼ ਕਰਦੇ ਆਪਾਂ ਜੀ,
ਹਾਂ, ਏ ਕਲਾਸ ਮਟੀਰੀਅਲ ਯੂਜ਼ ਕਰਦੇ, ਬੀ ਕਲਾਸ ਜੇ ਕੋਈ ਮੇਰੇ ਕੋਲ ਮਟੀਰੀਅਲ ਦੀ ਗੱਲ ਕਰਨ ਆਉਂਦਾ ਜੀ, ਮੈਂ ਉਹ ਡੀਲ ਨਹੀਂ ਫੜਦਾ ਜੀ।
ਡੀਲੇ ਨਹੀਂ ਫੜਦੇ ਹੈਗੇ।
ਹਾਂ, ਮੈਂ ਏ ਕਲਾਸ ਹੀ ਕੰਮ ਕਰਦਾ ਜੀ, ਉਹਦੇ ਹਿਸਾਬ ਨਾਲ ਹੀ ਰੇਟ ਬਣਦਾ ਜੀ ਆਪਣਾ।
ਠੀਕ ਹੈ ਜੀ। ਠੀਕ ਆ। ਇਹ ਮਿੱਤਰੋ ਦੱਸੋ ਮਾੜਾ ਜਿਹਾ ਕੰਮ ਬਾਰੇ ਦੱਸੋ, ਜਿਵੇਂ ਆਪਣਾ ਕੰਮ ਇਹ ਕੀਤਾ ਹੋਇਆ ਜੀ, ਕਿੱਦਾਂ ਦਾ ਕੀਤਾ ਹੋਇਆ, ਕਿਵੇਂ ਕੀਤਾ ਹੋਇਆ ਤੁਸੀਂ ਨੇ ਜੀ?
ਕੰਮ ਦੇਖੋ ਦਿਲ ਲਾ ਕੇ ਕਰਦੇ ਹਾਂ, ਸਾਰੇ ਰੀਝ ਨਾਲ ਕੰਮ ਕਰਦੇ ਹਾਂ।
ਹਾਂਜੀ। ਹੂੰ।
ਮੈਂ ਬਕਾਇਦਾ ਟੀਮ ਨੂੰ ਆਪਦੀ ਨੂੰ ਇਹ ਕਹਿਣਾ ਵੀ ਮੈਂ ਆਪਦਾ ਘਰ ਸਮਝ ਕੇ ਘਰ ਪਾਉਣਾ ਜੀ।
ਠੀਕ ਹੈ ਜੀ।
ਇਸ ਤੋਂ ਵੱਡੀ ਗੱਲ ਕੋਈ ਛੇਤੀ ਕਰਦਾ ਨਹੀਂ ਹੈਗਾ ਮੇਰੇ ਹਿਸਾਬ ਨਾਲ।
ਹੂੰ। ਠੀਕ ਹੈ ਜੀ। ਤੁਸੀਂ ਆਉਂਦੇ ਰਹਿੰਦੇ ਹੋ ਯਾਨੀ ਕਿ ਜਦੋਂ ਵੀ ਜਿੱਥੇ ਵੀ ਕੰਮ ਚੱਲਦਾ?
24 ਘੰਟੇ ਗੇੜਾ ਜੀ ਮੇਰਾ।
ਹਾਂਜੀ।
ਬਕਾਇਦਾ ਮੇਰੇ ਫਾਦਰ ਸਾਹਿਬ ਵੀ ਇੱਥੇ ਸਾਈਡ 'ਤੇ ਆਪ ਦੇਖ ਰੇਖ ਕਰਦੇ ਨੇ।
ਸਹੀ ਗੱਲ ਹੈ।
ਹਾਂ, ਘਰ ਵਾਂਗੂ ਕੰਮ ਕਰਦੇ ਜੀ ਆਪਣਾ।
ਇਸ ਤੋਂ ਵੱਧ ਗਰੰਟੀ ਨਹੀਂ ਹੋ ਸਕਦੀ ਨਾ।
ਹਾਂਜੀ ਹਾਂ।
ਜਿਵੇਂ ਆ ਬਾਈ ਜੀ, ਜੇ ਟਾਇਲ ਵਗੈਰਾ ਹੋ ਗਿਆ, ਟਾਇਲ ਵੀ ਆਪਾਂ ਦਿਖਾਈ ਦਈ ਹੈ ਨਾ ਮੌਕੇ ਤੇ, ਜਿੱਦਾਂ ਦੀ ਵੀ ਤੁਸੀਂ ਮਰਜ਼ੀ ਲਵਾ ਸਕਦੇ ਹੋਗੇ ਹੈ ਨਾ ਜੀ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ ਜੀ। ਵਧੀਆ ਕੁਆਲਿਟੀ ਵਾਲੀ ਟਾਇਲ ਲਾਉਣੇ ਕਿਵੇਂ?
ਵਧੀਆ, ਜਿਹੋ ਜਿਹੀ ਆਪਣੀ ਡੀਲ ਹੋ ਜਾਂਦੀ ਹੈ ਜੀ। ਦੇਖੋ, ਚਾਹੇ ਅਗਲਾ 1000 ਰੁਪਏ ਵਾਲੀ ਚੀਜ਼ ਨੂੰ ਹੱਥ ਪਾ ਲੇ, ਚਾਹੇ 100 ਵਾਲੀ ਨੂੰ ਪਾ ਲੇ, ਜਿਹੋ ਜਿਹੀ ਆਪਣੀ ਡੀਲ ਹੋ ਉਹਦੇ ਹਿਸਾਬ ਨਾਲ ਆਪਣਾ ਰੇਟ ਬਣੂਗਾ ਜੀ।
ਹਾਂਜੀ ਹਾਂਜੀ। ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਉੱਪਰ ਦਿਖਾਈਏ ਆਪਾਂ ਜਾ ਕੇ।
ਹਾਂਜੀ ਹਾਂਜੀ।
ਆਏ ਬਾਈ, ਉੱਪਰ ਦਿਖਾਉਣਾ ਤੁਹਾਨੂੰ। ਲੈ ਵੀ ਮਿੱਤਰੋ, ਆਪਾਂ ਆ ਗਏ ਜੀ ਉੱਪਰਲੀ ਸਾਈਡ ਨਾ। ਦੱਸੋ ਬਈ ਇਹਦੇ ਬਾਰੇ ਨਾ, ਫਿਨਿਸ਼ਿੰਗ ਉਰੇ ਆਈ ਪਈ ਆ ਵਧੀਆ ਜੀ।
ਹਾਂ, ਬਸ ਇਹ 'ਚ ਆਪਾਂ ਪੌਕਸੀ ਭਰਨੀ ਰਹਿੰਦੀ ਹੈ ਜੀ।
ਦੇਖੋ, ਜਿਹੜੀ ਮੇਨ ਗੱਲ ਹੁੰਦੀ ਹੈ ਵੀ ਉੱਚੀ ਨੀਵੀਂ ਨਾ ਹੋਵੇ ਨਾ ਜੀ।
ਹਾਂ, ਲੈਵਲ ਦੇ ਵਿੱਚ ਹੈ ਜੀ ਸਾਰੀ।
ਹਾਂ, ਜਮਾ ਲੈਵਲ ਦੇ ਉੱਪਰ ਕਰਿਆ ਹੋਇਆ ਕੰਮ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ, ਇਹੀ ਕੰਮ ਜ਼ਰੂਰੀ ਹੁੰਦਾ ਵੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ ਜਿੱਥੇ ਉੱਪਰ ਉਹ ਰੱਖਣਾ ਪੈਂਦਾ ਧਿਆਨ ਦੇ।
ਜੇ ਕੋਈ ਚੀਜ਼ ਹਾਂ, ਜੇ ਕੋਈ ਚੀਜ਼ ਐਂ ਲੱਗਦਾ ਵੀ ਸਹੀ ਨਹੀਂ ਹੈਗੀ, ਆਪਾਂ ਪੱਟ ਕੇ ਦੁਬਾਰਾ ਲਾ ਕੇ ਦਿੰਦੇ ਹਾਂ।
ਦੁਬਾਰਾ ਲਾ ਦਿੰਦੇ ਹੋਗੇ।
ਹਾਂ,
ਠੀਕ ਹੈ ਜੀ। ਜਿਹੜੀ ਆਪਣੀ ਆਹ ਚੀਜ਼ ਹੁੰਦੀ ਹੈ ਜੀ, ਆਪਾਂ ਇਹ ਲੱਕੜ ਵਾਲੀ ਲਾਈ ਹੋਈ ਆ, ਸਾਗਵਾਨ ਦੀ ਲੱਕੜ ਲੱਗੀ ਹੋਈ ਹੈ।
ਇਹ ਸਾਗਵਾਨ ਦੀ ਲੱਕੜ ਹੈ ਜੀ। ਹਾਂ,
ਇਹ ਸਾਗਵਾਨ ਦੀ ਲੱਕੜ ਲਾਈ ਹੋਈ ਹੈਗੀ, ਟੌਪ ਦਾ ਕੰਮ ਕਰਦੇ ਨੇ ਬਾਈ, ਦੇਖ ਸਕਦੇ ਹੋਗੇ ਤੁਸੀਂ ਵੀ ਬਾਈ। ਜੇ ਕੰਮ ਕਰਵਾਉਣਾ ਹੋਵੇ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਕਰਵਾ ਸਕਦੇ ਹੋਗੇ। ਦੱਸੋ ਬਾਈ, ਬਾਹਰਲੇ ਪਾਸੇ ਆ ਗਏ ਆਪਾਂ।
ਇਹ ਕੰਸਟਰਕਸ਼ਨ ਦਾ ਹੁਣ ਆਪਣਾ ਟੌਪ ਦਾ ਫਰਸ਼ ਲੱਗ ਰਿਹਾ ਜੀ।
ਠੀਕ ਹੈ ਜੀ। ਇਹ ਵੀ ਦੇਖੋ ਬਈ, ਚੈੱਕ ਕਰ ਲਓ ਵੀ ਕੰਮ ਆ ਨਾ। ਜਿਹੜੀ ਮੇਨ ਗੱਲ ਹੁੰਦੀ ਹੈ ਵੀ ਕੰਮ ਦੇ ਵਿੱਚ ਸਫਾਈ ਕਿੱਦਾਂ ਦੀ ਹੈਗੀ, ਉਹ ਤੁਸੀਂ ਦੇਖ ਸਕਦੇ ਹੋਗੇ। ਕੱਲਾ ਕੱਲਾ ਕੰਮ ਬਾਈ ਜੀ ਕਰਕੇ ਦੇਣਗੇ ਤੁਹਾਨੂੰ, ਰੰਗ ਦਾ, ਫਰਸ਼ਾਂ ਦਾ, ਗੇਟ ਗਰਿੱਲਾਂ ਦਾ, ਜੋੜੀਆਂ ਪੱਲਿਆਂ ਦਾ ਸਾਰਾ ਕੰਮ ਹੋਊਗਾ।
ਆਈਏ ਕਿੱਥੇ ਜੀ, ਕਿਸੇ ਨੇ ਆਉਣਾ ਹੋਵੇ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਜੀ?
ਆਪਣਾ ਸੰਗਰੂਰ ਨਾਨਕਿਆਂ ਚੌਂਕ ਤੋਂ ਅੱਗੇ ਆਪਣਾ ਦਫ਼ਤਰ ਹੈ, ਮੰਗਵਾਲ ਮੇਨ ਰੋਡ 'ਤੇ ਜੀ।
ਹਾਂਜੀ, ਠੀਕ ਹੈ ਜੀ, ਮੰਗਵਾਨ ਮੇਨ ਰੋਡ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਨਾਮ ਕੀ ਆਪਣੇ ਦਫ਼ਤਰ ਦਾ ਨਾਮ ਦੱਸ ਦਿਓ ਆਪ।
ਆਪਣਾ ਆਫਿਸ ਦਾ ਨਾਮ ਹੈ ਜੀ Naksha maker architect and builder.
ਹਾਂਜੀ, ਠੀਕ ਹੈ ਜੀ।
ਦੋ
ਨਕਸ਼ਿਆਂ ਦਾ ਕੰਮ ਆਪਣਾ ਮੇਨ ਆ ਨਾ, ਜੇ ਆਪਾਂ ਜੇ ਨਕਸ਼ਿਆਂ ਦੀ ਗੱਲ।
ਹਾਂ, ਪਹਿਲਾਂ ਡਰਾਇੰਗ ਤਿਆਰ ਕਰਦੇ ਹਾਂ ਜੀ ਆਪਾਂ, ਨਕਸ਼ਾ ਤਿਆਰ ਕਰਦੇ ਹਾਂ, ਫਿਰ ਆਪਾਂ ਕੋਠੀ ਦਾ ਕੰਮ ਸ਼ੁਰੂ ਕਰਦੇ
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਕੱਲਾ ਨਕਸ਼ਾ ਕਰਵਾਉਣਾ ਹੋਵੇ ਜੇ ਕਿਸੇ ਨੇ, ਉਹ ਵੀ ਬੰਦਾ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ।
ਹਾਂ। ਹਾਂ, ਪਹਿਲਾਂ ਕੰਮ ਹੀ ਸ਼ੁਰੂ ਨਕਸ਼ੇ ਤੋਂ ਹੁੰਦਾ ਜੀ ਆਪਣਾ।
ਠੀਕ ਹੈ ਜੀ। ਉਸ ਤੋਂ ਬਾਅਦ ਇੱਧਰ ਆ ਗਿਆ ਮੈਂ ਕਿਹਾ।
ਉਸ ਤੋਂ ਬਾਅਦ ਇੱਧਰ ਕਿਉਂ ਆ ਗਏ ਜੀ, ਇਹ ਵੀ ਤੁਹਾਨੂੰ ਮੈਂ ਡਿਟੇਲ 'ਚ ਦੱਸ ਦਿੰਦਾ।
ਹਾਂਜੀ ਹਾਂਜੀ,
ਟਾਈਮ ਦੀ ਸ਼ੋਰਟੇਜ ਹੁੰਦੀ ਓਨਰ ਕੋਲ, ਡਰਾਇੰਗ ਆਪ ਤੋਂ ਬਣਵਾ ਕੇ ਲੈ ਜਾਂਦੇ ਨੇ, ਫਿਰ ਕਹਿੰਦੇ ਨੇ ਮਿਸਤਰੀ ਦੇ ਦਿਓ, ਫਿਰ ਉਹਦੇ ਨਾਲ ਚੰਗਾ ਸੀ ਆਪ ਹੀ ਡੀਲ ਕਰਨ ਲੱਗ ਗਏ।
ਹੁਣ ਤਾਂ ਆਪ ਹੀ ਡੀਲ ਕਰ ਲਿਆ ਹੁਣ।
ਹਾਂ,
ਲੈ ਮਿੱਤਰੋ, ਜੇ ਤੁਸੀਂ ਵੀ ਆਓਗੇ ਤਾਂ ਬਾਈ ਜੀ ਕੋਲ ਤਾਂ ਤੁਹਾਡਾ ਲਗਭਗ 2, 3, 4 ਲੱਖ ਰੁਪਏ ਦਾ ਫਾਇਦਾ ਹੋਊਗਾ। ਇਹ ਕਲਾਸ ਕੰਮ ਅਤੇ ਇਹ ਕਲਾਸ ਦਾ ਜੋ ਵੀ ਮਟੀਰੀਅਲ ਲੱਗੂਗਾ ਸਾਰਾ ਗੁੱਡ ਕੁਆਲਿਟੀ ਦਾ ਹੋਊਗਾ, ਗਾਰੰਟੀ ਆ ਬਾਈ ਜੀ ਕਹਿੰਦੇ ਵੀ ਤੁਸੀਂ ਇੱਥੇ ਆਓ, ਸਾਡੇ ਕੋਲੇ ਬੈਠ ਕੇ ਸਾਰਾ ਕੰਮ ਆਪ ਵੀ ਕਰਵਾ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ।
ਆ ਜਾਓ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੇ ਕੰਮ ਕਰਵਾਉਣਾ ਹੋਵੇ। ਤਰੀਕਾ।